ਸਵੇਰ ਦੇ ਛੇ ਵੱਜ ਕੇ ਇਕਵੰਜਾ ਮਿੰਟ ਹੋਏ, ਅਸਮਾਨ ਤੇ ਪੂਰੇ ਬੱਦਲ ਹੀ ਬੱਦਲ। ਤੇ ਵੇਖੋ ਸਾਡੇ ਫਾਰਮ ਦੇ ਫਰੈਸ਼ ਫਰੈਸ਼ ਪੀਚ। ਬਹੁਤ ਸਾਰੇ ਪੀਚ ਪੱਤਿਆਂ 'ਚ ਲੁਕੇ ਹੁੰਦੇ, ਪਤਾ ਵੀ ਨਹੀਂ ਲੱਗਦਾ। ਓਹੋ, ਆ ਪੂਰੇ ਦਾ ਨਾ ਪੂਰਾ ਇੱਥੋਂ ਇੱਕ ਟਾਹਣੀ ਆ ਜਿਹੜੀ ਟੁੱਟ ਗਈ ਆ। ਟੁੱਟੀ ਇਹ ਤਾਂ ਹੋਊਗੀ, ਇਹਦਾ ਰੀਜ਼ਨ ਇਹ ਆ ਕਿ ਪੀਚ ਲੱਗੇ ਬਹੁਤ ਜ਼ਿਆਦਾ ਸੀ। ਦੇਖੋ, ਭਾਰ ਦੇ ਨਾਲ ਉਹ ਟਾਹਣੀ ਟੁੱਟ ਗਈ, ਪੀਚਾਂ ਦੇ ਭਾਰ ਦੇ ਨਾਲ। ਬਹੁਤ ਜ਼ਿਆਦਾ ਪੀਚ ਖਰਾਬ ਹੋ ਗਏ ਟਾਹਣੀ ਟੁੱਟਣ ਕਰਕੇ। ਇੱਥੇ ਵੀ ਦੇਖੋ ਕਿੰਨੇ ਪੀਚ ਲੱਗੇ ਆ, ਪੱਤਿਆਂ 'ਚ ਲੁਕੇ ਹੋਣ ਕਰਕੇ ਇਹ ਦਿਸਦੇ ਨਹੀਂ ਕਈ ਵਾਰੀ। ਆ ਵੀ ਟਾਹਣੀ ਲਿਫ ਗਈ ਆ, ਪਰ ਚਲੋ ਹਜੇ ਸ਼ੁਕਰ ਆ ਪਰਮਾਤਮਾ ਦਾ ਕਿ ਟੁੱਟੀ ਨਹੀਂ। ਭਾਰ ਇੰਨਾ ਜ਼ਿਆਦਾ ਹੋ ਗਿਆ ਇਸ ਟਾਹਣੀ ਦੇ ਉੱਤੇ ਕਿ ਪੂਰੀ ਜਮਾਂ ਥੱਲੇ ਹੋ ਗਈ ਆ।